ਪਿੰਡ ਭਗਵਾਨਪੁਰ ਦੇ ਮੇਨ ਰੋਡ ਦਾ ਰਸਤਾ, ਜਿਸ ਦਾ ਪਿਛਲੇ ਛੇ ਮਹੀਨਿਆਂ ਤੋਂ ਬਹੁਤ ਬੁਰਾ ਹਾਲ ਹੋ ਰੱਖਿਆ ਹੈ।
ਇੱਧਰ ਕਰੋ ਬਈ ਮੂੰਹ ਓਏ। ਦੇਖੋ, ਦੋ ਬੰਦੇ ਲੱਗਣੇ ਤੰਗ ਹੋ ਰਹੇ ਕਰੇ।
ਬਹੁਤ ਜ਼ਿਆਦਾ ਤੰਗ ਹੋ ਰਿਹਾ।
ਕਰੋ ਬਈ ਸਿੰਘ ਰਾਮੂ, ਇੱਧਰ ਕਰੋ ਮੂੰਹ।
ਬੱਚਿਆਂ ਨੇ ਸਕੂਲ ਜਾਣਾ ਹੁੰਦਾ, ਡਿਊਟੀ ਵਾਲਿਆਂ ਨੇ ਜਾਣਾ ਹੁੰਦਾ, ਕਿੱਧਰ ਨੂੰ ਬੰਦਾ ਲੰਘੇ, ਕਿੱਧਰ ਨੂੰ ਜਾਵੇ। ਆ ਦੇਖੋ, ਨਾਲੇ ਭਰੇ ਪਏ ਆ ਸਾਰੇ।
ਕਹਿੰਦੇ ਗਾਵਾਂ ਵਿੱਚ ਸੰਧਾਰਾ ਲੇਗਾ ਵੀ ਨਹੀਂ ਆ ਰਹੇ ਲੋਕ।
ਕਿਆ ਕਹ ਰਹੇ ਡਾਕਟਰ ਸਾਹਿਬ?
ਕਹਿੰਦੇ ਗਾਵਾਂ ਸੰਧਾਰਾ ਲੇਗਾ ਵੀ ਨਹੀਂ ਆ ਰਹੇ ਲੋਕ तो भाई ਤੀਜਾਂ ਦਾ।
ਲੋ ਜੀ, ਡਾਕਟਰ ਸਾਹਿਬ ਕਹਿ ਰਹੇ ਪਿੰਡ ਮਾ ਤੀਜਾਂ ਦਾ ਸੰਧਾਰਾ ਵੀ ਨਹੀਂ ਆ ਰਿਹਾ, ਲੋਕ ਆਣੇ ਦੇ ਡਰ ਰਹੇ ਆ ਪਿੰਡ ਮਾ।
ਹੋਰ ਕੋਈ ਗਿਰ ਗਿਆ ਤਾਂ ਕੌਣ ਜ਼ਿੰਮੇਵਾਰ ਆ ਜੀ?
ਔਰ ਰਿਸ਼ਤੇਦਾਰਾਂ ਨੂੰ ਦਵਾਈਆਂ ਦਵਾਉਣੀ ਪਵਾਂਗੀ। ਪਿਛਲੇ ਛੇ ਮਹੀਨੇ ਦੇ ਨਾਲੇ ਪਾੜੇ ਹੋਏ ਆ, ਹੁਣ ਤੱਕ ਕੋਈ ਨਾਲਾ ਨਹੀਂ ਬਣਿਆ, ਕੋਈ ਕੁਛ ਨਹੀਂ ਬਣਿਆ। ਵਿਚਾਰਾ ਕਾਕਾ ਵੀ ਇੱਧਰ ਨੂੰ ਦੂਜੇ ਪਾਸੇ ਨੂੰ ਘੁੰਮ ਕੇ ਆ ਰਿਹਾ ਕੱਖ ਲੇਗਾ।
ਹਾਂ, ਤੰਗ ਹੋ ਰਹੀ ਦੇਖੋ ਬੰਦੇ। ਆਕੇ ਰਨ ਕਰ ਮੂੰਹ ਹੋਰ। ਗੱਡੀ ਕਰ ਖੜੇ।